ਮੇਰੀ ਗੱਲ ਸੁਣੋ, ਜਾਓ ਤੁਸੀਂ ਕੁੜੀਆਂ ਨੂੰ ਛੱਡਿਆ ਇੱਕ ਵਾਰ।
ਤੂੰ ਹੀ ਛੱਡਿਆ ਆਉਂਦੀ ਹੁਣ।
ਲੈ, ਮੈਂ ਕਿਉਂ ਛੱਡਿਆਂ ਦੀ? ਅੱਜ ਉਹਨਾਂ ਨੇ ਬੈਨ ਤੇ ਨਹੀਂ ਜਾਣਾ ਹੈਗਾ ਗਾ। ਤੁਸੀਂ ਨਾ ਨਾਲ ਮਨਿੰਦਰ ਦੀ ਕੁੜੀ ਨੂੰ ਲੈ ਜਿਓ।
ਮਨਿੰਦਰ ਦੀ ਕੁੜੀ ਨੂੰ? ਉਹਨੂੰ ਕਿੱਥੇ ਲੈ ਕੇ ਜਾਣਾ?
ਹਾਂ, ਉਹਦੀ ਨਾ ਐਡਮਿਸ਼ਨ ਕਰਾਉਣੀ ਆ ਜਿੱਥੇ ਆਪਣੇ ਗੁੰਨੇ ਵਰਗੇ ਪੜ੍ਹਦੇ ਨੇ।
ਦਿਮਾਗ ਤਾਂ ਠੀਕ ਆ ਤੇਰਾ, ਕੀ ਕਹੀ ਜਾਂਦੀ ਆ?
ਕਿਉਂ, ਕੀ ਗੱਲ? ਤੁਹਾਨੂੰ ਹਰ ਗੱਲ ਮਜ਼ਾਕ ਹੀ ਕਿਉਂ ਲੱਗਦੀ ਹੁੰਦੀ ਹੈ ਮੇਰੀ?
ਮੈਨੂੰ ਮਜ਼ਾਕ ਨਹੀਂ ਲੱਗਦਾ, ਮੈਨੂੰ ਤਾਂ ਐਂ ਲੱਗਦਾ ਜਿਵੇਂ ਅਸਮਾਨ ਧਰਤੀ ਤੇ ਆ ਗਿਆ ਹੁੰਦਾ।
ਬਸ ਕਰੋ, ਹੁਣ ਖਤਮ ਹੋ ਗਿਆ ਤੁਹਾਡਾ ਹਾਸਾ ਮਜ਼ਾਕ?
ਨਹੀਂ, ਮੈਂ ਹਾਸਾ ਮਜ਼ਾਕ ਨਹੀਂ ਕਰਦਾ। ਠੀਕ ਤਾਂ ਹੈ ਤੂੰ? ਦਵਾਈ ਦਵਾਈ ਦਵਾਵਾਂ?
ਮੈਂ ਤਾਂ ਠੀਕ ਆ, ਪਰ ਮਨਿੰਦਰ ਨਹੀਂ ਠੀਕ ਹੈਗੀ। ਜਦੋਂ ਦਾ ਕੱਲ ਦਾ ਮੈਨੂੰ ਉਹਦੇ ਹਾਲਾਤਾਂ ਬਾਰੇ ਪਤਾ ਲੱਗਿਆ ਨਾ, ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਵੀ ਉਹਨੂੰ ਦਿਲਾਸਾ ਕਿਵੇਂ ਦੇਵਾਂ। ਸਹੀ ਗੱਲ ਆ, ਕਹਿੰਦੇ ਜਦੋਂ ਔਰਤ ਮਜਬੂਰ ਹੁੰਦੀ ਹੈ ਨਾ, ਵਿਚਾਰੀ ਨੂੰ ਦਰ ਦਰ ਦੇ ਧੱਕੇ ਖਾਣੇ ਪੈ ਜਾਂਦੇ ਨੇ।
ਸ਼ੁਕਰ ਹੈ, ਸ਼ੁਕਰ ਹੈ ਪ੍ਰਮਾਤਮਾ ਦਾ, ਤੈਨੂੰ ਵੀ ਅਕਲ ਆ ਗਈ ਮਾੜੀ ਮੋਟੀ। ਚੱਲ ਤੈਨੂੰ ਐਂ ਤਾਂ ਲੱਗਿਆ ਵੀ ਉਹਦੇ ਹਾਲਾਤ ਬਹੁਤ ਮਾੜੇ ਆ, ਕਿਤੇ ਤੈਨੂੰ ਉਹ ਵੀ ਨਾ ਡਰਾਮਾ ਲੱਗੇ ਤਿੰਨ ਚਾਰ ਦਿਨਾਂ ਨੂੰ। ਹੁਣ ਦੇਖ ਲੈ, ਠੀਕ ਤਾਂ ਹੈ?
ਲੈ, ਹੱਦ ਹੋ ਗਈ। ਤੁਸੀਂ ਮੇਰੀ ਗੱਲ ਸੁਣੀ ਹੈ? ਡਰਾਮਾ ਡਰਾਮਾ, ਤੁਹਾਨੂੰ ਕੀ ਪਤਾ, ਤੁਹਾਨੂੰ ਕੀ ਲੱਗਦਾ ਮੈਂ ਕੀ ਡਰਾਮਾ?
ਉਹ ਪਤਾ ਹੀ ਨਹੀਂ ਕਿਤੇ ਮਰ ਚਿੜ ਗਏ, ਕਿਤੇ ਜਿਉਂ ਚਿੜ ਗਏ ਹੈ। ਜੇ ਉਹਨਾਂ ਤੋਂ ਮਾੜਾ ਜਿਹਾ ਪਰ
ਆਹੀ ਗੱਲ ਆ, ਆਹੀ ਗੱਲ, ਆਹੀ ਗੱਲ। ਜੇ ਬੰਦਾ ਜਨਾਨੀ ਤੇ ਭਰੋਸਾ ਕਰਦਾ ਹੋਵੇ ਨਾ, ਜਨਾਨੀ ਮਾਰ ਹੀ ਨਾ ਖਾਵੇ। ਇਹੀ ਗੱਲ ਹੈਗੀ। ਕਦੇ ਤਾਂ ਆਪਦੇ ਪ- ਪਰਿਵਾਰ ਤੇ ਭਰੋਸਾ ਕਰਨਾ ਸਿੱਖ ਲਓ। ਮੈਂ ਤੁਹਾਨੂੰ ਇਹ ਕਹਿਨੀ ਆ, ਮੈਨੂੰ ਪਤਾ ਵੀ ਉਹ ਨਾ ਬਹੁਤ ਦੁੱਖਾਂ ਦੀ ਮਾਰੀ ਆ ਵਿਚਾਰੀ। ਮ- ਮੈਨੂੰ ਤਾਂ ਬਹੁਤ ਦੁੱਖ ਲੱਗਿਆ, ਕਿਉਂਕਿ ਨਾ ਉਹ ਸਹੁਰਿਆਂ ਦੀ ਆ, ਨਾ ਉਹ ਪੇਕਿਆਂ ਦੀ ਆ ਵਿਚਾਰੀ। ਉਹ ਜਾਊਗੀ ਤਾਂ ਜਾਊਗੀ ਕਿੱਧਰ? ਮੈਨੂੰ ਇਹ ਹੈਗਾ, ਉਹ ਤਾਂ ਵਿਚਾਰੀ ਘਰਾਂ 'ਚ ਕੰਮ ਕਰਕੇ ਟਾਈਮ ਪਾਸ ਕਰੀ ਜਾਂਦੀ ਆ। ਕੁੜੀ ਜਵਾਨ ਹੁੰਦੀ ਜਾਂਦੀ ਹੈਗੀ, ਜੇ ਉਹ ਵੀ ਆਈ ਰਹਿ ਗਈ ਨਾ, ਕੁੜੀ ਰੋਲ ਚੁੱਕੀ। ਮੈਂ ਇਹ ਕਹਿੰਨੀ ਆ, ਤੁਸੀਂ ਐਡਮਿਸ਼ਨ ਕਰਾਇਆ ਆਓ।
ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਐਡਮਿਸ਼ਨ ਤਾਂ ਮੈਂ ਦਿੰਦਾ ਕਰਾ, ਕੱਲ ਨੂੰ ਮੇਰੇ ਤੇ ਨਾ ਨਾ ਇਲਜ਼ਾਮ ਲਾਉਣ ਲੱਗ ਜੀ ਵੀ ਹਾਂ ਤੇਰੀ ਤਾਂ ਇਹਦੀ ਮਾਂ ਤੇ ਅੱਖ ਹੈ, ਤਾਂ ਹੀ ਉਹਨੂੰ ਪੜ੍ਹਾਈ ਜਾਂਦਾ, ਤੈਨੂੰ ਤਾਂ ਹੀ ਆ, ਤੇਰੀ ਤਾਂ ਧੀ ਬਣਾਈ ਵੀ ਆ। ਪਹਿਲਾਂ ਤੂੰ ਮੈਨੂੰ ਕਹਿ ਤਾ ਸੀਗਾ।
ਸੁਧਰ ਕੇ ਰਹੋ ਤੁਸੀਂ। ਤੁਹਾਡੇ ਪਹਿਲਾਂ ਜਿਵੇਂ ਹਾਲਾਤ ਸੀ, ਮੈਂ ਤਾਂ ਹੀ ਕਹਿੰਦੀ ਹੁੰਦੀ ਸੀ, ਠੀਕ ਹੈ ਨਾ? ਮੈਂ ਕਹਿ ਰਹੀ ਹੈਗੀ, ਠੀਕ ਹੈ, ਮਨਿੰਦਰ ਦੀ ਕੁੜੀ ਦੀ ਐਡਮਿਸ਼ਨ ਕਰਵਾ ਕੇ ਆਉਣੀ ਹੈ ਆਪਣੇ ਬੱਚਿਆਂ ਦੇ ਨਾਲ।
ਓਏ ਚੰਗਾ, ਉਹ ਤਾਂ ਮੈਨੂੰ ਪਤਾ ਹੈ, ਚੰਗਾ ਹੋਇਆ ਤੂੰ ਸੋਚਿਆ ਕਿਸੇ ਗਰੀਬ ਦਾ ਭਲਾ ਹੋ ਜਾਊਗਾ, ਬਹੁਤ ਵਧੀਆ ਸੋਚਿਆ, ਠੀਕ ਆ ਨਾ। ਮੈਂ ਪ੍ਰਮਾਤਮਾ ਦਾ ਸ਼ੁਕਰ ਵੀ ਕਰਕੇ ਆਉਂ ਵੀ ਇਹਨੂੰ ਅਕਲ ਆਈ, ਦੇਰ ਆਈ ਦਰੁਸਤ ਆਈ, ਪਰ ਅਕਲ ਆਈ ਇਹਨੂੰ।
ਸਹੀ ਗੱਲ ਆ, ਹਾਂ, ਕੋਈ ਨਹੀਂ ਔਰਤ ਨੂੰ ਸਮਝ ਸਕਦਾ ਜਿਵੇਂ ਕੋਈ ਮਨਿੰਦਰ ਨੂੰ ਨਹੀਂ ਸਮਝ ਸਕਿਆ।
ਜੇ ਮੈਂ ਇਹੀ ਦੁੱਖ ਉਹਦਾ ਪਹਿਲਾਂ ਸੁਣ ਲੈਂਦੀ ਨਾ, ਸ਼ਾਇਦ ਉਹਦਾ ਦਿਲ ਪਹਿਲਾਂ ਹੀ ਹਲਕਾ ਹੋ ਜਾਂਦਾ। ਮੈਨੂੰ ਤਾਂ ਹੁਣ ਇਹ ਆ, ਕਿਹੜੇ ਵੇਲੇ ਨਾ ਵਿਚਾਰੀ ਕੁੜੀ ਸਕੂਲ ਜਾਣ ਲੱਗ ਜੇ, ਉਹਨੂੰ ਦੁਨੀਆਦਾਰੀ ਦਾ ਪਤਾ ਲੱਗ ਜੇ, ਤਾਂ ਕਿ ਜਿਹੜੀ ਦੁਨੀਆ ਗੱਲਾਂ ਕਰਦੀ ਹੈ ਨਾ ਉਹਨਾਂ ਬਾਰੇ, ਉਹ ਆਪਦੀ ਮਾਂ ਦੇ ਮੂਹਰੇ ਖੜੀ ਹੋ ਕੇ ਜਵਾਬ ਦੇ ਸਕੇ।
ਉਹ ਚੱਲ ਚੰਗਾ, ਕੋਈ ਗੱਲ ਨਹੀਂ, ਮੈਂ ਕਰਵਾਇਆ ਆਉਂਗਾ ਐਡਮਿਸ਼ਨ, ਠੀਕ ਆ ਨਾ? ਕਹਿ ਦੀ ਉਹਨੂੰ ਮਨਿੰਦਰ ਨੂੰ, ਅੱਜ ਜਾਣਾ ਕਿ ਕੱਲ ਨੂੰ?
ਅੱਜ ਹੀ ਜਾਓ ਤੁਸੀਂ, ਬੱਚਿਆਂ ਨੂੰ ਨਾਲ ਲੈ ਜਾਓ ਤੇ ਨਾਲ ਹੀ ਉਹਨੂੰ ਜਵਾਕੜੀ ਨੂੰ ਲੈ ਜਾਓ ਤੇ ਆਉਂਦੇ ਹੋਏ ਬ-
ਮੇਰੀ ਗੱਲ ਸੁਣ, ਬੱਚਿਆਂ ਨੂੰ ਚੜਾ ਦੇ ਵੈਨ ਤੇ, ਇਹਦੀ ਐਡਮਿਸ਼ਨ ਹਲੇ ਘੱਟੋ ਘੱਟ ਦਸ ਵਜੇ ਤੋਂ ਬਾਅਦ ਹੋਊਗੀ, ਜਾਂ ਉਹਨਾਂ ਨੂੰ ਵੈਨ ਤੇ ਚੜਾ ਦੇ।
ਉਹਨਾਂ ਨੂੰ ਮੈਂ ਚੜਾ ਕੇ ਆਉਂਦੀ ਹਾਂ। ਚੱਲ ਫਿਰ ਨਾਲੇ ਮੈਂ ਉਧਰ ਕਹਿ ਦੂੰਗੀ ਵੀ ਕੁੜੀ ਤਿਆਰ ਹੋ ਜਾਊਗੀ।
ਲੈ ਜਾ ਮੋਟਰਸਾਈਕਲ ਮਗਰ ਬਿਠਾ ਕੇ, ਕੋਈ ਚੱਕਰ ਤਾਂ ਨਹੀਂ ਹੈਗਾ, ਬਾਅਦ ਚ ਕੋਈ ਇਲਜ਼ਾਮ ਲਾਵੇਂ।
ਤੁਸੀਂ ਵੀ ਨਾ, ਹੱਦ ਆ ਤੁਹਾਡੀ।
ਇਹਨਾਂ ਦਾ ਹੁਣ ਤਾਨੇ ਮਿਹਣੇ ਨਾ ਨਾ ਦੇਵਾਂ, ਤੈਨੂੰ ਵੀ ਅਕਲ ਨਹੀਂ ਆਉਣੀ। ਸ਼ੁਕਰ ਆ ਪ੍ਰਮਾਤਮਾ, ਇਹਨੂੰ ਵੀ ਅਕਲ ਦਿੱਤੀ ਬੇਗੁਰੀ ਜਨਾਨੀ ਨੂੰ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ। ਆ ਬੂਟਿਆਂ ਨੂੰ ਹੀ ਹਰਾ ਕਰੀ ਚੱਲਿਆ ਕਰ, ਕੋਈ ਊਂ ਨਾ ਮੇਰੇ ਭਾਈ ਦੇ ਘਰੇ ਖੁਸ਼ੀਆਂ ਦੀ। ਭਰਜਾਈ ਕਿੱਥੇ ਆ ਮੇਰੀ?
ਹੋਰ ਭੂਆ? ਉਹ ਤਾਂ ਭੂਆ ਜੀ ਗਏ ਹੋਏ ਨੇ, ਰਿਸ਼ਤੇਦਾਰੀ 'ਚ ਗਏ।
ਨਾ, ਉਹ ਅੱਡ ਡਾਕ ਚੌਂਕੀਆਂ ਤੇ ਰਹਿੰਦੀ ਆ। ਮੇਰਾ ਭਾਈ ਹੈਗਾ ਘਰੇ?
ਹਾਂਜੀ ਭੂਆ ਜੀ, ਘਰੇ ਨੇ, ਆ ਜਾਓ ਤੁਸੀਂ।
ਆਉਣੀ ਆ, ਲੈ ਦੱਸ।
ਹੋਰ ਭੂਆ ਜੀ, ਤੁਸੀਂ ਕਿਵੇਂ ਹੋ?
ਨਹੀਂ, ਮੇਰੇ ਭਾਈ ਦਾ ਘਰ ਹੈ, ਮੈਂ ਆਉਣਾ ਨਹੀਂ? ਹੁਣ ਤੈਨੂੰ ਦੱਸ ਕੇ ਆਊਂ ਵੀ ਮੈਂ ਕਿਵੇਂ ਆਈ ਸੀ। ਗੱਲਾਂ ਦੇਖ ਲੈ ਕਰਦੀ।
ਹਾਂ, ਆ ਜਾਓ ਭੂਆ ਜੀ।
ਹਾਂ, ਆ ਗਈ।
ਠੀਕ, ਪਤਾ ਨੀ ਕੀ।
ਰੀਤ ਪੁੱਤ, ਕੀ ਕਰਦੀ ਆ?
ਹਾਂਜੀ ਮੰਮੀ। ਕੁਛ ਨਹੀਂ ਮੰਮੀ, ਕਿਤਾਬਾਂ ਵੇਖੀ ਜਾਂਦੀ ਸੀ, ਜੀ ਜਿਹਾ ਕਰਦਾ ਸੀ, ਮੈਂ ਕਿਹਾ ਚੱਲ ਕੋਈ ਕਿਤਾਬ ਪੜ੍ਹ ਲਾਂ ਮੈਂ।
ਤੈਨੂੰ ਪਤਾ ਹੁਣ ਨਾ ਮੈਂ ਤੈਨੂੰ ਨਵੀਆਂ ਕਿਤਾਬਾਂ ਲੈ ਕੇ ਦੇਵਾਂਗੀ।
ਲੈ ਮੰਮੀ, ਨਵੀਆਂ ਕੀ ਕਰਨੀਆਂ, ਇੰਨੀਆਂ ਕੁ ਤਾਂ ਕਿਤਾਬਾਂ ਨੇ ਆਪਣੇ ਕੋਲ, ਨਾਲੇ ਨਾ ਮੈਨੂੰ ਆਂਟੀ ਨੇ ਦੇਤੀਆਂ ਸੀ ਸਰਗੁਣ ਹੋਰਾਂ ਦੀ ਕਿਤਾਬਾਂ ਹੋਰ ਪੜ੍ਹਨ ਵਾਸਤੇ।
ਪੁੱਤ, ਹੁਣ ਤੂੰ ਵੀ ਸਕੂਲ ਜਾਇਆ ਕਰੇਂਗੀ, ਉੱਥੇ ਤੈਨੂੰ ਨਵੀਆਂ ਕਿਤਾਬਾਂ ਮਿਲਣਗੀਆਂ, ਨਵੀਆਂ ਪੈਨਸਲਾਂ, ਨਵੀਆਂ ਜਮੈਟਰੀਆਂ, ਬੈਗ।
ਹੈ ਮੰਮੀ, ਸੱਚੀ?
ਹਾਂ।
ਸੱਚੀ ਜਾਇਆ ਕਰੂੰਗੀ ਮੈਂ ਸਕੂਲ?
ਹਾਂ ਮੇਰਾ ਪੁੱਤ, ਹੁਣ ਮੇਰਾ ਪੁੱਤ ਸਕੂਲ ਜਾਇਆ ਕਰੂਗਾ। ਤੈਨੂੰ ਨਾ ਤੇਰੀ ਆਂਟੀ ਸਕੂਲ 'ਚ ਪਾਊਗੀ, ਜਿੱਥੇ ਸਰਗੁਣ ਹੋਰੀਆਂ ਪੜ੍ਹਦੀਆਂ ਨਾ, ਉੱਥੇ ਹੀ ਪੜ੍ਹਨ ਲਾਉਣਗੇ ਤੈਨੂੰ ਹੁਣ।
ਹਾਂ। ਉਹ ਤਾਂ ਮੰਮੀ ਬਾਹਲੇ ਵੱਡੇ ਸਕੂਲ 'ਚ ਪੜ੍ਹਦੀ ਆ ਤੇ ਨਾਲੇ ਵੈਨ ਤੇ ਜਾਂਦੀਆਂ ਹੁੰਦੀਆਂ।
ਹਾਂ ਪੁੱਤ, ਹੁਣ ਤੂੰ ਵੀ ਬੈਨ ਤੇ ਜਾਇਆ ਕਰੇਂਗੀ, ਤੂੰ ਵੀ ਵੱਡੇ ਸਾਰੇ ਸਕੂਲ 'ਚ ਪੜ੍ਹੇਂਗੀ ਹੁਣ ਤੂੰ।
ਹਾਏ ਮੰਮੀ, ਮੈਨੂੰ ਤਾਂ ਨਾ ਬਾਹਲੀ ਖੁਸ਼ੀ ਆ। ਮ- ਮੇਰਾ ਮੰਮੀ ਜੀ ਤਾਂ ਪਹਿਲਾਂ ਹੀ ਕਰਦਾ ਸੀ ਵੀ ਮੈਂ ਵੀ ਸਕੂਲ ਜਾਇਆ ਕਰਾਂ, ਹੈ ਮੈਨੂੰ ਕਿਤਾਬਾਂ ਮਿਲਣ ਨਵੀਆਂ ਨਵੀਆਂ, ਮੇਰੇ ਸਹੇਲੀਆਂ ਬਣਨ। ਮ, ਪਰ ਮੰਮੀ ਮੈਂ ਤੈਨੂੰ ਕਹਿ ਨਹੀਂ ਸਕਦੀ ਸੀ, ਮੈਨੂੰ ਆਏ ਸੀਗਾ ਵੀ ਆਪਣਾ ਗੁਜ਼ਾਰਾ ਤਾਂ ਮਸਾਂ ਹੁੰਦਾ, ਮੇਰੇ ਫੀਸਾਂ ਕਿੱਥੋਂ ਭਰੇਂਗੀ।
ਐ ਤਾਂ ਮੈਨੂੰ ਪਤਾ ਵੀ ਤੂੰ ਮੇਰੀ ਸਿਆਣੀ ਧੀ ਆ, ਤੂੰ ਮੇਰੇ ਬਾਰੇ ਸੋਚਦੀ ਆ, ਤਾਂ ਹੀ ਨੀ ਤੂੰ ਕੁਛ ਕਹਿੰਦੀ ਸੀ। ਤੇ ਪੁੱਤ, ਜੀ ਤਾਂ ਮੇਰਾ ਵੀ ਬਹੁਤ ਕਰਦਾ ਹੁੰਦਾ ਸੀ ਕਿ ਮੈਂ ਤੈਨੂੰ ਅੱਗੇ ਪੜ੍ਹਾਵਾਂ ਤੇ ਵਧੀਆ ਤੂੰ ਪੜ੍ਹ ਲਿਖ ਕੇ ਤੇ ਵਧੀਆ ਕਿਤੇ ਨੌਕਰੀ ਤੇ ਲੱਗ ਜੇ, ਪਰ ਮੇਰੀ ਵੀ ਮਜਬੂਰੀ ਸੀ, ਮੈਂ ਤੈਨੂੰ ਨਾ ਸਕੂਲ 'ਚ ਨਹੀਂ ਪੜ੍ਹਾ ਸਕਦੀ ਸੀ, ਤਾਂ ਹੀ ਤਾਂ ਮੈਂ ਤੈਨੂੰ ਘਰੇ ਪੜ੍ਹਾ ਦਿੰਦੀ ਸੀਗੀ। ਪਰ ਦੇਖ ਲੈ, ਰੱਬ ਨੇ ਆਪਣੀ ਬਾਂਹ ਫੜੀ ਆ ਹੁਣ, ਹੈ ਦੇਖ ਲੈ, ਰੱਬ ਆਂਟੀ ਦੇ ਰੂਪ 'ਚ ਹੀ ਆਇਆ ਤੇਰੀ ਦੇ। ਦੇਖੋ ਆਪ- ਉਹਨੇ ਆਪ ਕਿਹਾ, ਕਹਿੰਦੀ ਮੈਂ ਕੁੜੀ ਨੂੰ ਪੜ੍ਹਨ ਲਾਉਂਗੀ ਆਪਦੀ ਕੁੜੀਆਂ ਨਾਲ। ਤੇ ਇੱਕ ਗੱਲ ਤੂੰ ਵੀ ਹੁਣ ਧਿਆਨ ਨਾਲ ਸੁਣ ਲੈ, ਜੇ ਉਹ ਤੈਨੂੰ ਪੜ੍ਹਨ ਲਾ ਰਿਹਾ ਤੇ ਸਿੱਧੀ ਨੀਤ ਨਾਲ ਪੜ੍ਹਨਾ, ਕੋਈ ਲਾਂਭਾ ਨਹੀਂ ਲੈਣਾ ਆਪਾਂ ਉੱਥੋਂ ਸਕੂਲੋਂ, ਤੇ ਹਰ ਇੱਕ ਵਾਰੀ ਫਸਟ ਆਉਣਾ।
ਹੂੰ। ਮੰਮੀ, ਇਹੋ ਜਿਹਾ ਕੋਈ ਲਾਂਭਾ ਨਹੀਂ ਆਉਂਦਾ, ਬੇਫਿਕਰ ਰਹਿ, ਨਾਲੇ ਫਸਟ ਹੀ ਆਇਆ ਕਰੂੰਗੀ ਮੈਂ।
ਐ ਤਾਂ ਮੈਨੂੰ ਪਤਾ ਤੂੰ ਪੜ੍ਹਾਈ 'ਚ ਹੁਸ਼ਿਆਰ ਆ, ਹੈਂ? ਜੇ ਤੂੰ ਤੈਨੂੰ ਟੀਚਰ ਪੜ੍ਹਾਉਣਗੇ ਤੂੰ ਹੋਰ ਹੁਸ਼ਿਆਰ ਹੋ ਜਾਏਂਗੀ। ਚੰਗਾ, ਬਸ ਪੜ੍ਹਾਈ 'ਚ ਹੀ ਧਿਆਨ ਦੇਣਾ, ਆਸੇ-ਪਾਸੇ ਹੋਰ ਕਿਸੇ ਗੱਲ 'ਚ ਧਿਆਨ ਨਹੀਂ ਦੇਣਾ, ਤੇਰੇ ਆਸੇ-ਪਾਸੇ ਕੁਛ ਮਰਜ਼ੀ ਹੋਈ ਜਾਵੇ, ਬਸ ਤੂੰ ਆਪਦਾ ਪੜ੍ਹਨਾ, ਪੜ੍ਹ ਕੇ ਸਿੱਧਾ ਘਰੇ ਆਉਣਾ, ਘਰੇ ਵੀ ਆਪਦਾ ਬਸ ਜਿਹੜਾ ਤੈਨੂੰ ਕੰਮ ਦਿੱਤਾ ਉਹ ਪੜ੍ਹ ਕੇ ਕੁਛ ਟਾਈਮ ਖੇਡ ਕੇ ਬਸ, ਹੋਰ ਤੂੰ ਕੁਛ ਕਿਸੇ ਪਾਸੇ ਧਿਆਨ ਨਹੀਂ ਦੇਣਾ।
ਹੂੰ।
ਉਹ ਤੇਰੀ ਆਂਟੀ ਦੀਆਂ ਕੁੜੀਆਂ ਵੀ ਹੋਣਗੀਆਂ, ਤੂੰ ਉਹਨਾਂ ਦਾ ਵੀ ਧਿਆਨ ਰੱਖਣਾ ਹੈ।
ਹਾਂ, ਠੀਕ ਹੈ ਮੰਮੀ।
ਜਿਹੜੇ ਆਪਣੇ ਲਈ ਇੰਨਾ ਕੁਛ ਕਰ ਰਹੇ ਆ, ਆਪਾਂ ਵੀ ਤਾਂ ਉਹਨਾਂ ਲਈ ਕੁਛ ਕਰਨਾ ਪਊਗਾ ਨਾ।
ਹਾਂਜੀ ਮੰਮੀ, ਮੈਂ ਊਂ ਵੀ ਘਰੇ ਤਾਂ ਪੂਰਾ ਧਿਆਨ ਰੱਖਦੀ ਹਾਂ, ਉੱਥੇ ਸਕੂਲ 'ਚ ਵੀ ਧਿਆਨ ਰੱਖਿਆ ਕਰੂੰਗੀ ਉਹਨਾਂ ਦਾ।
ਨਾਲ ਨਾ ਆਂਟੀ ਮੂਹਰੇ ਨਾ ਬੋਲਿਆ ਕਰੀ, ਕਈ ਵਾਰ ਗੁੱਸੇ 'ਚ ਮੈਨੂੰ ਪਤਾ ਤੂੰ ਇੱਕ ਦੋ ਵਾਰੀ ਬੋਲ ਪਈ ਆ ਹਨਾ, ਫਿਰ ਵੀ ਦੇਖ ਲਓ ਉਹ ਆਪਣੇ ਵਾਸਤੇ ਚੰਗਾ ਹੀ ਸੋਚਦੇ ਆ। ਹੁਣ ਤਾਂ ਪੁੱਤ ਆਪਣਾ ਇਹੀ ਪਰਿਵਾਰ ਆ, ਹੈ? ਜਿਵੇਂ ਆਪਾਂ ਨੂੰ ਇਹ ਕਹਿਣਗੇ, ਜੇ ਆਪਾਂ ਨੂੰ ਨਾ ਕੁਛ ਕਹਿ ਵੀ ਦੇਣਗੇ ਗੁੱਸੇ 'ਚ ਤਾਂ ਵੀ ਗੁੱਸਾ ਨਹੀਂ ਕਰਨਾ, ਕੁਛ ਨਹੀਂ ਹੁੰਦਾ, ਆਪੇ ਆਪਣਾ ਉਹੋ ਜਿਹੇ ਹੋ ਤਾਂ ਜਾਂਦੇ ਆ, ਹੈ?
ਹਾਂ ਮੰਮੀ।
ਨਾਲੇ ਆਪਣੇ ਬਾਰੇ ਸੋਚਦੇ ਆ ਇਹ।
ਠੀਕ ਹੈ ਮੰਮੀ, ਮੈਂ ਆਂਟੀ ਮੂਹਰੇ ਹੁਣ ਬੋਲਦੀ ਨਹੀਂ ਅੱਗੇ, ਜਿਹੜਾ ਕੁਛ ਕਹੀ ਜਾਊਗੀ ਆਂਟੀ ਮੈਂ ਚੁੱਪ ਕਰਕੇ ਸੁਣੀ ਜਾਊਂਗੀ।
ਬਸ ਠੀਕ ਹੈ, ਹੁਣ ਤਾਂ ਤੂੰ ਸਕੂਲ ਜਾਣ ਦੀ ਤਿਆਰੀ ਕਰ, ਤੇ ਨਵਾਂ ਸੋਹਣਾ ਜਿਹਾ ਬੈਗ ਲੈ ਕੇ ਦੇਵਾਂਗੀ, ਚੰਗਾ, ਜਿਹੋ ਜਿਹਾ ਤੂੰ ਕਹੇਂਗੀ।
ਠੀਕ ਹੈ ਮੰਮੀ, ਮੈਂ ਕਹਿੰਦੀ ਸੀ ਆਪਾਂ ਬੈਗ ਅੱਜ ਹੀ ਨਾ ਲੈ ਕੇ ਆਈਏ।
ਹਾਂ ਹਾਂ, ਅੱਜ ਨਾ ਕਿਤੇ ਤੇਰੀ ਆਂਟੀ ਐਡਮਿਸ਼ਨ ਕਰਵਾ ਕੇ ਆਊਗੀ ਤੇਰੀ, ਹਨਾ, ਫਿਰ ਤੈਨੂੰ ਆਉਂਦੇ ਆਉਂਦੇ ਨਾਲ ਬੈਗ ਦਵਾ ਲਿਆਉਂਗੀ, ਠੀਕ ਹੈ? ਹਾਂ, ਆਪਾਂ ਚੱਲ ਕੇ ਮੈਂ ਆਂਟੀ ਕੋਲ ਪੁੱਛ ਲਈਏ ਕਦੋਂ ਜਾਣਾ, ਹਨਾ?
ਠੀਕ ਹੈ ਮੰਮੀ।
ਆ ਜਾ।
ਚਲੋ।
ਕੀ ਕਰਾਂ?
ਸਤਿ ਸ਼੍ਰੀ ਅਕਾਲ ਮੰਮੀ।
ਲੈ ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਹਾਂ ਠੀਕ ਹੈ, ਆ ਹੀ ਗਿਆ ਹੈ ਮੇਰਾ ਪੁੱਤ।
ਹੋਰ ਆ ਗਿਆ ਫਿਰ, ਤੈਨੂੰ ਕਹਿ ਕੇ ਤਾਂ ਗਿਆ ਸੀ, ਮੈਂ ਕਿਹਾ ਮੈਂ ਆਉਂਗਾ।
ਤੇ ਹੋਰ ਤੇਰੀ ਮਾਂ ਠੀਕ ਹੈ?
ਹਾਂ ਹਾਂ, ਸਾਰੇ ਵਧੀਆ ਮੰਮੀ, ਤੂੰ ਦੱਸ ਕਿਵੇਂ ਆ?
ਠੀਕ ਹੈ ਪੁੱਤ, ਮੈਂ ਤਾਂ ਬਸ ਹੁਣੀ ਦਵਾਈ ਜੀ ਲੈ ਕੇ ਬੈਠੀ ਸੀ ਤੇ ਮੈਂ ਤਾਂ ਆਖਿਆ ਚੱਲ ਕਿਤੇ ਮੈਨੂੰ ਲਾਰਾ ਲਾ ਗਿਆ।
ਅੱਛਾ। ਨਾ ਨਾ, ਲਾਰਾ ਕੋਲ ਆ ਗਿਆ, ਲੈ ਤੈਨੂੰ ਲੈ ਕੇ ਵੀ ਜਾਣਾ ਫਿਰ। ਆ ਸਿਹਤ ਦੇਖ ਲੈ ਕਿਵੇਂ ਕਰ ਰੱਖੀ ਹੈ।
ਲੈ ਪੁੱਤ, ਤੂੰ ਤਾਂ ਲਿਜਾਣ ਦੀ ਜਿੱਦ ਫੜ ਰੱਖੀ ਹੈ, ਮੈਂ ਕਹਿੰਦੀ ਹਾਂ ਤੂੰ ਹੀ ਮੇਰੇ ਕੋਲੇ ਰਹਿ।
ਮੈਂ ਤਾਂ ਇੱਥੇ ਹੈਗਾ ਹੀ ਆ, ਮੈਂ ਤੈਨੂੰ ਕਹਿ ਕੇ ਗਿਆ ਸੀ ਤੇਰੇ ਕੋਲ ਰਹਿ ਕੇ ਜਾਊਂਗਾ, ਫਿਰ ਇੱਥੋਂ ਵਧੀਆ ਜਦ ਤੂੰ ਠੀਕ ਹੋਊਗੀ ਫਿਰ ਤੈਨੂੰ ਲੈ ਕੇ ਜਾਊਂਗਾ ਨਾਲ। ਉਹਨਾਂ ਚਿਰ ਮੈਂ ਇੱਥੇ ਹੀ ਆ।
ਤੇ ਹੁਣ ਪੁੱਤ ਕਿੰਨੇ ਕੁ ਦਿਨ ਰਹੇਗਾ ਮੇਰੇ ਕੋਲੇ?
ਇੱਥੇ ਹੀ ਆ, ਤੂੰ ਇੱਥੇ ਹੀ ਆ, ਮੈਂ ਤਾਂ ਤੂੰ ਟੈਨਸ਼ਨ ਨਾ ਲੈ, ਜਿੰਨਾ ਚਿਰ ਤੂੰ ਕਹੇਂਗੀ ਉਹਨਾਂ ਚਿਰ ਤੇਰੇ ਕੋਲੇ ਆ।
ਚੱਲ ਵਧੀਆ।
ਬਸ ਜਦੋਂ ਤੂੰ ਮੰਨ ਗਈ ਜਾਣ ਨੂੰ ਉਦੋਂ ਆਪਾਂ ਚੱਲ ਵੜਾਂਗੇ।
ਚੱਲ ਕੋਈ ਨਾ, ਦੇਖ ਲੂੰਗੀ ਜਾਣ ਬਾਰੇ ਤਾਂ।
ਹਾਂ।
ਤੇ ਚਲੋ ਮੇਰਾ ਵੀ ਜੀ ਲੱਗਿਆ ਰਿਹਾ ਕਰੂ। ਹੁਣ ਤੂੰ ਮੇਰੇ ਕੋਲ ਹੀ ਰਹੀ, ਚੱਲ ਉੱਥੇ ਜਾਣ ਦਾ ਤਾਂ ਆਪਾਂ ਦੇਖਾਂਗੇ ਬਾਅਦ ਚ।
ਬਸ ਠੀਕ ਹੈ, ਕੋਈ ਗੱਲ ਨਹੀਂ, ਫਿਰ ਇੱਥੇ ਹੀ ਆ ਮੈਂ, ਟੈਨਸ਼ਨ ਕਿਉਂ ਲੈਣੀ ਆ ਮੰਮੀ ਤੂੰ?
ਹਾਂ, ਤੇ ਕਹਿ ਦਿੱਤਾ ਹੈ ਤੇਰੀ ਮਾਂ ਨੇ, ਮੈਂ ਤਾਂ ਐ ਸੋਚਿਆ ਮੈਂ ਕਿਹਾ ਐਂ ਕਹੂਗੀ ਜਾ ਕੇ ਵੀ ਰਹਿਣ ਦੇ ਮਾਮੀ ਕੋਲੇ ਜਾਣ ਨੂੰ।
ਨਾ ਨਾ ਨਾ, ਉਹਨੇ ਤਾਂ ਕੁਛ ਨਹੀਂ ਕਿਹਾ ਮੈਂ ਤੈਨੂੰ ਪਤਾ ਜਦੋਂ ਮੈਂ ਕਹਿੰਦਾ ਮੰਮੀ ਫਿਰ ਉਹਨੇ ਕੀ ਕਹਿਣਾ ਗਾ।
ਚੱਲ ਚੱਲ ਵਧੀਆ ਪੁੱਤ। ਤੇ ਮੈਂ ਤੈਨੂੰ ਨਾ ਘੁੱਟ ਚਾਹ ਦੀ ਕਰਕੇ ਦਿੰਨੀ ਆ, ਤੂੰ ਬੈਠ ਇੱਥੇ।
ਨਹੀਂ ਨਹੀਂ, ਚਾਹ ਤਾਂ ਕੋਈ ਗੱਲ ਨਹੀਂ, ਮੈਂ ਆਪੇ ਹੀ ਪੀ ਲੂੰਗਾ, ਕੋਈ ਨਹੀਂ, ਘਰ ਆਪਦਾ ਹੀ ਹੈ, ਕਿਹੜਾ ਬਗਾਨਾ ਗਾ, ਆਪੇ ਜਾ ਕੇ ਪੀ ਲੂੰਗਾ ਮੈਂ।
ਹਾਂ ਹਾਂ, ਚੱਲ।
ਤੂੰ ਦੱਸ ਹੋਰ ਠੀਕ ਆ?
ਹਾਂ ਪੁੱਤ, ਜਿਹੜਾ ਟਾਈਮ ਪਾਸ ਹੋਈ ਜਾਂਦਾ, ਤੈਨੂੰ ਪਤਾ ਹੀ ਹੈ ਮੇਰੇ ਠੀਕ ਦਾ ਤਾਂ।
ਉਹ ਚੱਲ ਕੋਈ ਗੱਲ ਨਹੀਂ ਮੰਮੀ, ਇਹ ਮੈਂ ਹੈ ਤਾਂ ਹੈਗਾ ਤੇਰੇ ਕੋਲ, ਐਵੇਂ ਨਾ ਤੂੰ ਟੈਨਸ਼ਨ ਲਿਆ ਕਰ।
ਹੋਰ ਉਧਰੋਂ ਐ ਤਾਂ ਮਨਿੰਦਰ ਕੇ ਤਾਏ ਕੇ ਵੀ ਆ ਕੇ ਗਏ ਸੀ।
ਅੱਛਾ।
ਤੇ ਉਧਰ ਤੁਸੀਂ ਆ ਕੇ ਗਏ ਸੀ ਨਾ, ਐਂ ਪੁੱਛਦੇ ਸੀ, ਕਹਿੰਦੇ ਆਏ ਸੀ ਕਿ ਰਹੇ ਨੀ ਬਾਗੇ।
ਹਾਂ।
ਮੈਂ ਕਿਹਾ ਹਾਂ ਚੱਲ ਬਾਗੇ, ਉਹ ਤਾਂ ਚੱਲ ਮੇਰਾ ਹੀ ਪਤਾ ਸਤਾ ਲੈਣ ਆਏ ਸੀ। ਬਾਕੀ ਚੱਲ ਮੈਨੂੰ ਐਂ ਵੀ ਕਹਿੰਦੇ ਸੀ ਵੀ ਤੂੰ ਉੱਥੇ ਵਗ ਚੱਲ।
ਅੱਛਾ।
ਤੇ ਉਹ ਵੀ ਚੱਲ ਮੈਨੂੰ ਪੁੱਤ ਐਂ ਜੇ ਕਹਿਣ ਲੱਗ ਗਏ, ਕਹਿੰਦੇ ਕਿ ਆ ਪਸ਼ੂ ਬਸੇਰਾ ਕਿੱਥੇ ਛੱਡ ਕੇ ਜਾਵੇਂਗੀ, ਤੂੰ ਆਪਦੇ ਘਰੇ ਰਹਿ।
ਚੱਲ ਕੋਈ ਗੱਲ ਨੀ ਮਾਂ, ਆਪਦੇ ਘਰੇ ਤਾਂ ਉਹ ਵੀ ਤਾਂ ਆਪਦਾ ਘਰ ਹੀ ਆ, ਫਿਰ ਵੀ ਤੇ ਤੈਨੂੰ ਲੈਣ ਹੀ ਆਇਆ ਮੈਂ, ਚੱਲਾਂਗੇ ਉੱਥੇ ਤਾਂ।
ਹਾਂ ਪੁੱਤ, ਚੱਲ ਆਪਦਾ ਤਾਂ ਹੈਗਾ, ਤੈਨੂੰ ਪਤਾ ਹੀ ਹੈ ਫਿਰ ਫਸਲਬਾੜੀ ਦਾ ਔਖਾ ਹੋ ਜਾਂਦਾ ਹੈ।
ਹਾਂ। ਉਹ ਨਾਲੇ ਉਹੀ ਮੈਂ ਕਹਿੰਦਾ ਸੀਗਾ ਮੰਮੀ, ਪੈਲੀ ਆਪਾਂ ਕਿਹਨੂੰ ਦੇ ਰੱਖੀ ਹੈ?
ਪੈਲੀ ਪੁੱਤ, ਪੈਲੀ ਤਾਂ ਮਨਿੰਦਰ ਦੇ ਤਾਏ ਕੀ ਕਰਦੇ ਨੇ, ਇਹੀ ਵਾਹੁੰਦੇ ਬ- ਬੀਜਦੇ ਨੇ।
ਅੱਛਾ। ਇਹਦੇ ਨਾਲੇ ਆਪਾਂ ਨੂੰ ਇੰਨਾ ਕੁਛ ਤਾਂ ਪਹਿਲਾਂ ਬੋਲਦੇ ਸੀਗੇ, ਕਿਹੜਾ ਵਧੀਆ ਸਮਝਦੇ ਆਪਾਂ ਨੂੰ, ਪੈਲੀ ਇਹਨਾਂ ਨੂੰ ਦੇ ਰੱਖੀ ਹੈ ਮੰਮੀ ਆਪਾਂ।
ਪੁੱਤ ਵਧੀਆ ਤਾਂ ਨਹੀਂ ਸਮਝਦੇ, ਮੈਨੂੰ ਪਤਾ ਬੋਲਦੇ ਸੀ, ਇਹ ਤਾਂ ਤੇਰੇ ਮਾਮੇ ਹੁੰਦੇ ਬਥੇਰਾ ਕੁਛ ਬੋਲਦੇ ਸੀ।
ਹਾਂ। ਤੇ ਫੇਰ
ਚੱਲ ਮੈਨੂੰ ਆਏ ਐ ਆਪਦੇ ਆ ਪੁੱਤ, ਚੱਲ ਹਿਸਾਬ ਕਿਤਾਬ ਸਹੀ ਰੱਖਣਗੇ ਇਹ।
ਹਿਸਾਬ ਹਿਸਾਬ ਕਿਤਾਬ ਤਾਂ ਕੀ ਸਹੀ ਰੱਖਣਗੇ, ਇਹਨਾਂ ਨਾਲ ਕੁਛ ਬੋਲਦੇ ਆ ਆਪਾਂ ਨੂੰ ਮੰਮੀ। ਪਤਾ ਹੀ ਆ ਤੈਨੂੰ ਹੁਣ, ਤੈਨੂੰ ਕਿਹੜਾ ਪਤਾ ਨਹੀਂ, ਸਾਰਾ ਹੀ ਪਤਾ ਤੈਨੂੰ।
ਪੁੱਤ ਐਂ ਗੱਲ ਐ, ਚੱਲ ਐ ਪੈਸਾ ਧੇਲਾ ਨਾ ਮੈਨੂੰ ਟਾਈਮ ਸਿਰ ਦੇ ਜਾਂਦੇ ਆ ਇਹ, ਤਾਂ ਕਰਕੇ ਮੈਂ ਇਹਨਾਂ ਨੂੰ ਮੈਂ ਆਖਿਆ ਚੱਲ ਭਾਈ ਤੁਸੀਂ ਠੇਕੇ ਤੇ ਲੈ ਲਿਆ ਕਰੋ, ਹੋਰ ਵੀ ਤਾਂ ਪਿੰਡ 'ਚ ਦੇਵਾਂਗੀ ਆਪਾਂ ਕਿਸੇ ਨੂੰ।
ਉਹ ਤਾਂ ਤੇਰੀ ਗੱਲ ਚ- ਚੱਲ ਠੀਕ ਆ, ਕਿਸੇ ਨੂੰ ਤਾਂ ਕਿਉਂ ਦੇਣੀ ਆ, ਮੈਂ ਕਰ ਲਿਆ ਕਰੂੰਗਾ।
ਲੈ ਹੈ ਲੈ ਕਮਲਾ ਆ ਕਿ ਮੈਂ ਵਾਹੀ ਕਰ ਲਿਆ ਕਰੂੰਗਾ।
ਮੈਨੂੰ ਕੀ ਹੋਇਆ ਕਰਨ ਨੂੰ?
ਪੁੱਤ ਤੂੰ ਉੱਥੇ ਤਾਂ ਕਰਦਾ ਹੈ, ਦੋ ਪਾਸੇ ਕਿਵੇਂ ਹੋਵੇਂਗਾ ਤੂੰ?
ਉੱਥੇ ਵੀ ਕਰਦਾ ਹੀ ਆ, ਇੱਥੇ ਕਰ ਲਿਆ ਕਰੂੰਗਾ।
ਹੈ
ਉਹ ਕੋਈ ਗੱਲ ਨਹੀਂ, ਉਹ ਤੂੰ ਮੰਮੀ ਟੈਨਸ਼ਨ ਨਾ ਲੈ, ਉਹ ਤੂੰ ਮੇਰੇ ਤੇ ਛੱਡ ਦੇ ਸਾਰਾ, ਮੈਂ ਆਪੇ ਹੀ ਕਰੂੰਗਾ ਜਿਵੇਂ ਮਰਜ਼ੀ ਕਰਾਂ।
ਚੱਲ ਕਰ ਲਿਆ ਕਰੇਂਗਾ ਤੂੰ ਵਾਹੀ?
ਹੋਰ ਆ, ਕਰ ਲਿਆ ਕਰੂੰਗਾ ਮੈਂ, ਕਰਨ ਨੂੰ ਕੀ ਆ, ਉੱਥੇ ਵੀ ਕਰਦਾ ਹੀ ਆ, ਇੱਥੇ ਕਰ ਲੂੰਗਾ।
ਚੱਲ ਕੋਈ ਨਾ ਪੁੱਤ, ਆਏ ਆ ਫਿਰ ਐਤਕੀ ਤਾਂ ਆਪਾਂ ਨੂੰ ਦੇ ਰੱਖੀ ਹੈ ਇਹਨਾਂ ਨੂੰ ਹਿੱਸੇ ਤੇ, ਠੀਕ ਹੈ ਠੇਕੇ ਤੇ, ਅਗਲੇ ਵਾਰੀ ਆਪਾਂ ਕਹਿ ਦਾਂਗੇ ਵੀ ਭਾਈ ਮੁੰਡਾ ਕਰੂਗਾ।
ਅੱਛਾ। ਬਸ ਫਿਰ ਮੈਂ ਕਰ ਲੂੰਗਾ ਅਗਲੀ ਵਾਰ, ਹੋਰ ਐਂ ਕਰਾਂਗੇ।
ਹੈਂ ਵੇਖ ਲਈ ਪੁੱਤ, ਕਿਤੇ ਮੈਂ ਇਹਨਾਂ ਤੋਂ ਵੀ ਛਡਾ ਲਾਂ ਤੇ ਤੇਥੋਂ ਵੀ ਨਾ ਵਾਹੀ ਹੋਵੇ।
ਨਾ ਨਾ ਲੈ, ਹੁਣ ਨੂੰ ਕੀ ਹੋਇਆ ਮੈਨੂੰ, ਸਾਰਾ ਕੁਝ ਉੱਥੇ ਵੀ ਕਰਦਾ ਹੀ ਆ, ਇੱਥੇ ਵੀ ਕਰੂੰਗਾ ਮੈਂ, ਨਾਲੇ ਉੱਥੇ ਕਰੂੰਗਾ। ਹੁਣ ਮਨਿੰਦਰ ਤਾਂ ਆਉਂਦੀ ਨਹੀਂ, ਤੈਨੂੰ ਪਤਾ ਹੀ ਆ ਮਾਮੀ।
ਚੱਲ ਪੁੱਤ ਉਹਨੇ ਤਾਂ ਹੁਣ ਕੀ ਆਉਣਾ, ਆਵੇ ਨਾ ਆਵੇ, ਮੈਂ ਤਾਂ ਜਦੋਂ ਉਹਨੂੰ ਮਾਰ ਹੀ ਰੱਖੀ ਐ, ਮੈਂ ਤਾਂ ਉਹਦੀ ਆਸ ਤੱਕੀ ਨਹੀਂ ਪੁੱਤ। ਚੱਲ ਕੋਈ ਨਾ, ਜਿਵੇਂ ਤੂੰ ਕਹੇਂਗਾ ਮੈਂ ਤਾਂ ਉਵੇਂ ਹੀ ਕਰ ਲੂੰ ਪੁੱਤ।
ਹੋਰ ਬਸ ਠੀਕ ਆ ਮੰਮੀ, ਤੂੰ ਵੀ ਨਾ ਟੈਨਸ਼ਨ ਲਿਆ ਕਰਨ ਵਾਲੇ।
ਹਾਂ
ਦੇਖ ਲੈ ਇੱਥੇ ਤੇਰੀ ਵਧੀਆ ਦੇਖਭਾਲ ਕਰੂੰਗਾ ਮੈਂ, ਤੈਨੂੰ ਦਵਾਈ ਦਵਾਈ ਦਵਾ ਕੇ ਲਿਆਉਂਗਾ ਨਾਲੇ।
ਟੈਨਸ਼ਨ ਤਾਂ ਪੁੱਤ ਤੈਨੂੰ ਪਤਾ ਹੀ ਐ ਹੁੰਦੀਆਂ ਹੀ ਐ। ਇੱਕ ਧੀ ਸੀ, ਐਂ ਸੋਚਿਆ ਸੀ ਪੁੱਤ ਬਣਾ ਕੇ ਰੱਖੀ ਸੀ। ਚੱਲ ਚੱਲ ਕੋਈ ਨਾ ਪੁੱਤ, ਛੱਡ ਪਰੇ।
ਫਿਰ ਉਹਨੇ ਤਾਂ ਨਹੀਂ ਸੋਚਿਆ ਮੰਮੀ ਤੇਰੇ ਬਾਰੇ।
ਚੱਲ ਨਾ ਸੋਚਣ,
ਆਪਾਂ ਤਾਂ ਹੁਣ ਪਤਾ ਹੀ ਹੈ ਪੁੱਤ ਬਣਾ ਕੇ ਰੱਖੀ ਸੀਗੀ।
ਚੱਲ ਕੋਈ ਨਾ ਪੁੱਤ, ਐਂ ਕਰ ਤੂੰ ਨਾ ਚਾਹ ਦੀ ਘੁੱਟ ਬਣਾ ਲੈ, ਨਾਲੇ ਮੈਂ ਪੀ ਲੂੰਗੀ।
ਹਾਂ, ਚਾਹ ਦੀ ਘੁੱਟ ਬਣਾ ਲੈ, ਨਾਲੇ ਪਾਣੀ ਪੂਣੀ ਪੀ ਲੈਣਾ ਮੈਂ, ਠੀਕ ਹੈ।
ਹਾਂ ਚੰਗਾ ਪੁੱਤ।
ਠੀਕ ਆ ਮਾਂ।
ਕੀ ਕਰਾਂ, ਦੁੱਖ ਤਾਂ ਬਥੇਰਾ ਹੀ ਆਉਂਦਾ ਹੈ ਜਦੋਂ ਆਏ ਜ਼ਖਮਾਂ ਤੇ ਨੂਣ ਭੁੱਕਦੇ ਨੇ, ਪਰ ਹੁਣ ਮੈਂ ਕਿਸੇ ਨੂੰ ਜਵਾਬ ਵੀ ਕੀ ਦੇ ਸਕਦੀ ਹਾਂ ਜਦੋਂ ਕਮਲੀ ਉਹੀ ਮਾਰ ਗਈ ਮੈਨੂੰ। ਚਲੋ ਜਿਵੇਂ ਹੋਊਗੀ ਉਵੇਂ ਦੇਖੀ ਜਾਊ।
ਭੈਣ ਆ ਗਈ।
ਆਹੋ।
ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ।
ਹੋਰ ਠੀਕ ਹੈ?
ਕੀ ਗੱਲ ਭਾਈ, ਤੂੰ ਐਂ ਗੁੱਸੇ ਹੋ ਕੇ ਆਈ ਹੈ ਮੇਰੇ ਨਾਲ?
ਗੱਲ ਕੀ ਵੀਰਾ, ਮੈਂ ਤੈਨੂੰ ਦੱਸਾਂ ਨਾ, ਮੇਰਾ ਤਾਂ ਕਾਲਜਾ ਮੱਚ ਜਾਂਦਾ ਪਹਿਲਾਂ ਜਦੋਂ ਇੱਧਰ ਨੂੰ ਤੇਰੇ ਘਰ ਕੰਨੀ ਮੂੰਹ ਕਰਦੀ ਆ ਹੈ, ਜਦੋਂ ਮੈਨੂੰ ਤੇਰੇ ਘਰੇ ਕੋਈ ਫੁਲਵਾੜੀ ਨਹੀਂ ਦਿਸਦੀ। ਤੂੰ ਤਾਂ ਸਿਆਣਾ ਬਹਿਣਾ, ਤੂੰ ਤਾਂ ਇਹਨਾਂ ਨੂੰ ਕੋਈ ਮੱਤ ਦੇ ਦੇ।
ਉਹ ਮੈਂ ਕੀ ਮੱਤ ਦੇਵਾਂ ਭੈਣੇ, ਸਾਰਾ ਕੁਝ ਤਾਂ ਕਰਕੇ ਬੈਠ ਗਿਆ।
ਹਾਂ ਹਾਂ
ਸਾਰਾ ਕੁਝ ਤਾਂ ਕੱਲ ਤੈਨੂੰ ਦੱਸ ਕੇ ਹਟਿਆ ਵੀ ਭਾਈ ਐਂ ਕਰਕੇ ਪੰਦਰਾਂ ਲੱਖ ਰੁਪਏ ਉਦੋਂ ਖੂਹ 'ਚ ਸਿੱਟਤਾ, ਫਿਰ ਆ ਸਾਰੇ ਬਹਿਣਾ ਬਾਹ ਕੇ ਬੈਠ ਗਏ ਅਸੀਂ। ਦੱਸ ਹੁਣ ਕੀ ਕਰੀਏ?
ਹਾਂ ਨਾ ਫਿਰ ਤੇਰੀ ਘਰੇ ਇਹਦਾ ਮਤਲਬ ਚੱਲਦੀ ਨਹੀਂ, ਇਹਨਾਂ ਦੀ ਚੱਲੂਗੀ।
ਓਹੋ, ਆ ਕੀ ਚੱਲਦੀ ਨਹੀਂ, ਚਲਾਈ ਤਾਂ ਸੀ ਕਿਸੇ ਪਾਸੇ ਹਿਸਾਬ ਨਾਲ ਵੀ ਕਿਸਮਤ ਤਾਂ ਮਾੜੀ ਮੇਰੀ ਹੋ ਗਈ ਨਾ, ਮੇਰੀ ਮਾੜੀ ਹੈ ਕਿਸਮਤ ਤਾਂ।
ਹਾਂ ਹਾਂ ਮੈਨੂੰ ਪਤਾ ਹੈਗਾ ਜਦੋਂ ਮੈਂ ਲੋਕਾਂ ਤੋਂ ਗੱਲਾਂ ਸੁਣਦੀ ਆਂਗੀ ਹੈ।
ਉਹ ਭਾਈ ਕੁੜਕੇ ਸੁੱਖ ਪਾਣੀ ਲੈ ਕੇ ਆ।
ਬਸ ਰਹਿਣ ਦੇ, ਮੈਂ ਨਹੀਂ ਉਹਦੇ ਹੱਥ ਦਾ ਪਾਣੀ ਪੀਣਾ, ਰੱਜੀ ਤੇ ਹਾਈ ਤੁਹਾਡੇ ਪਾਣੀ ਤੋਂ। ਹਾਂ, ਮੈਨੂੰ ਤਾਂ ਐ ਸੀਗਾ ਵੀ ਚੱਲ ਜਾਨੀ ਆ, ਜਦੋਂ ਕੋਈ ਜਾਊਂ ਕੋਈ ਚੱਜ ਦੀ ਗੱਲ ਕਰਕੇ ਆਊਂ, ਮੈਨੂੰ ਤਾਂ ਹੋਰ ਹੀ ਪੁੱਠੇ ਦੇ ਪੁੱਠੇ ਸੁਨੇਹੇ ਲਾ ਦਿੰਦੇ ਹੋ ਤੁਸੀਂ।
ਉੱਠੇ ਦੇ ਪੁੱਛਦੇ ਅੱਜ ਤੱਕ ਤੈਨੂੰ ਕਿਉਂ ਨਹੀਂ ਦੱਸਿਆ?
ਹਾਂ
ਆਹੀ ਗੱਲ ਤੈਨੂੰ ਇਸ ਕਰਕੇ ਨਹੀਂ ਦੱਸੀ ਸੀ ਵੀ ਚੱਲ ਕੋਈ ਗੱਲ ਨਹੀਂ, ਖਬਰ ਅੱਜ ਖਬਰ ਕੱਲ ਖਬਰ ਪਰਸੋਂ, ਕੁਛ ਨਾ ਕੁਛ ਘਰ ਦੇ ਵਿੱਚ ਸੁੱਖ ਸ਼ਾਂਤੀ ਆ ਜਾਵੇ।
ਹਾਂ
ਸਾਨੂੰ ਕੀ ਪਤਾ ਸੀਗਾ ਵੀ ਜਮੀ ਬਾਂਝ ਹੈ ਇਹ, ਕਿਸੇ ਪਾਸੋਂ ਨਹੀਂ ਤੇ ਬੱਚਾ ਹੋਣਾ।
ਹਾਂ ਤੂੰ ਤੇ ਸਾਰੇ ਸਾਰੀਆਂ ਕਲਾਂ ਮੂਲਾਂ ਦੀ ਜੜ ਨਾ ਤੂੰ ਹੈ, ਤੂੰ।
ਫਿਰ ਮੈਂ ਮੈਂ ਹੁਣ ਮੈਂ ਕੀ ਕਰਾਂ, ਜਦੋਂ ਮੇਰਾ ਦੋਸਤ ਸੀ, ਮੈਂ ਹੁਣ ਉਹਨੂੰ ਕਿਵੇਂ ਜਵਾਬ ਦਿੰਦਾ?
ਹਾਂ, ਜੇ ਤੂੰ ਉਦੋਂ ਹਾਂ ਉਹ ਤੂੰ ਉਦੋਂ ਐ ਦੇਖਦਾ ਵੀ ਇੰਨਾ ਲਾਲਚ ਮੈਨੂੰ ਇਹ ਮੇਰੀਆਂ ਅੱਖਾਂ ਨਹੀਂ ਕਿਉਂ ਕਰੀ ਜਾਂਦਾ ਹੈ? ਕੋਈ ਨਾ ਕੋਈ ਤਾਂ ਖੋਟ ਹੋਊਗੀ। ਆ ਵੇਖ ਲਾ, ਹੁਣ ਭੁਗਤਣੀਆਂ ਪੈ ਗਈਆਂ ਨਾ।
ਫਿਰ ਆਹੀ ਗੱਲ ਤਾਂ ਮੈਂ ਕਹੀ ਜਾਂਦਾ ਵੀ ਮੈਂ ਕੁੱਤਾ ਤਾਂ ਮੈਂ ਸੀ ਜਿਹੜਾ ਉਹਦੀਆਂ ਗੱਲਾਂ ਦੇ ਮਗਰ ਲੱਗ ਗਿਆ ਹੈ, ਉਹਦੀਆਂ ਸਾਰੀਆਂ ਗੱਲਾਂ ਮੰਨਦੇ ਮੰਨਦੇ ਨੇ ਇਹੋ ਜਿਹਾ ਉਹ ਕੀਤਾ, ਨਹੀਂ ਮੇਰੀ ਦੋਸਤੀ ਆ।
ਹਾਂ, ਮਗਰ ਲੱਗ ਗਿਆ।
ਹੁਣ ਮੈਂ ਉਹੀ ਗੱਲ ਕਹਿੰਦਾ, ਹੁਣ ਮੇਰੀ ਦੋਸਤੀ ਵੀ ਨਹੀਂ ਰਹੀ।
ਅਗਲਾ ਤਾਂ ਦੋਸਤ ਬਣ ਕੇ ਤੇਰੇ ਤੇ ਵਾਰ ਕਰ ਗਿਆ, ਤੈਨੂੰ ਤਾਂ ਪਤਾ ਵੀ ਨਹੀਂ ਲੱਗਣ ਦਿੱਤਾ, ਤੈਨੂੰ ਤਾਂ ਬੁੱਧੂ ਬਣਾ ਗਿਆ ਨਾ ਉਹ। ਤੇਰੇ ਵਰਗਾ ਮੂਰਖ ਉਹਨੂੰ ਕਿੱਥੋਂ ਥਿਆਉਣਾ ਸੀ ਹੋਰ।
ਉਹ ਤਾਂ ਲਾਲਚ ਕਰ ਗਿਆ, ਮੈਂ ਵੀ ਬਸ ਮੈਂ ਕਿਹਾ ਚੱਲ ਜਵਾਕ ਦਾ ਕੰਮ ਅੱਡ ਸੈੱਟ ਹੋ ਜਾਊਗਾ, ਚੱਲ ਆਪਦਾ ਕੱਪੜੇ ਦਾ ਕੰਮ ਹੈਗਾ ਜਿੰਨਾ ਕਰੀਏ ਨਾ ਠੀਕ ਹੈ, ਨਾਲੇ ਕੋਈ ਫੈਕਟਰੀ।
ਹਾਂ ਹਾਂ ਨਹੀਂ, ਮੈਂ ਮੈਨੂੰ ਐ ਦੱਸ ਵੀ ਆਪਾਂ ਭੁੱਖੇ ਮਰਦੇ ਸੀ, ਆਪਣੇ ਘਰੇ ਕੁਛ ਹੈ ਨਹੀਂ ਸੀਗਾ ਹੈ?
ਬਸ ਉਹ ਅੱਖਾਂ ਤੇ ਪਰਦਾ ਪੈ ਗਿਆ ਭੈਣੇ।
ਹਾਂ, ਪੈ ਗਿਆ ਅੱਖਾਂ ਤੇ ਪਰਦਾ ਨਾਲੇ ਹੋਰ ਜਮਾ ਅਕਲ ਦਿਮਾਗ ਤੋਂ ਨਹੀਂ। ਉਦੋਂ ਨਹੀਂ ਮੇਰੇ ਨਾਲ ਕੋਈ ਸਲਾਹ ਕਰੀ। ਜੇ ਮੈਂ ਉਦੋਂ ਕਿਹਾ ਵੀ ਵੀਰਾ ਤੂੰ ਕੋਈ ਪੁੱਛ ਪੜਤਾਲ ਕਰ ਲੈ, ਨਾ ਮੇਰਾ ਤਾਂ ਦੋਸਤ ਹੈ, ਮੇਰਾ ਤਾਂ ਪੱਗ ਵੱਟ ਯਾਰ ਹੈ, ਮੇਰਾ ਤਾਂ ਐ ਹੈ। ਆ ਦੇਖ ਲੈ, ਦੇਖ ਲੈ, ਪਾਣੀ ਮੈਂ ਤਾਂ ਪੀਣਾ ਨਹੀਂ, ਬਾਹਰੋਂ ਪੀ ਕੇ ਆਈ ਆ ਬਸ, ਤੂੰ ਹੀ ਪੀ ਲੈ ਪਾਣੀ। ਨਹੀਂ ਪੀਣਾ ਪਾਣੀ।
ਚੱਲ ਪਾਣੀ, ਚੱਲ ਪੀ ਲੈ ਪਾਣੀ ਤਾਂ ਠੰਡਾ ਹੋਣਾ, ਫੜਾ ਦੇ ਭਾਈ।
ਹਾਂ ਹਾਂ
ਤੂੰ ਵੀ ਉਹ ਵੀ ਲੈ ਗਈ ਮੁੜ ਕੇ। ਗੁੱਸਾ ਸੀ ਤੇਰੀ ਭੂਆ ਨੂੰ, ਗੁੱਸਾ ਗਿਆ ਤਾਂ ਹੁਣ ਐ ਥੋੜੀ ਹੁੰਦਾ ਕਿ ਤੂੰ ਮੁੜ ਕੇ ਲੈ ਜਾਈਂ।
ਹਾਂ
ਉਹ ਗੱਲ ਨਹੀਂ ਹੈਗੀ ਡੈਡੀ ਜੀ।
ਹੋਰ ਕਿਹੜੀ ਗੱਲ ਹੈ? ਜਿਹੜੀਆਂ ਗੱਲਾਂ ਨੇ ਉਹ ਦੱਸ ਦੇ, ਤੇਰੀਆਂ ਸੁਣ ਲੈਣੀ ਆ।
ਕੋਈ ਗੱਲ ਨਹੀਂ ਭੂਆ ਜੀ, ਮੈਂ ਚਾਹ ਬਣਾ ਕੇ ਲਿਆਉਂਦੀ।
ਨਾਲੇ ਭਾਈ ਇਹੋ ਜਿਹੀ ਚਾਹ ਨਾ ਬਣਾਣੀ, ਗੜਾਣਾ ਕਰਕੇ ਦੇ ਤਾਂ ਮੈਂ ਤਾਂ ਲੰਘਦੀ ਨਹੀਂ ਪਈ ਇਹ।
ਹਾਂ, ਬਣਾ ਲਿਆ।
ਇੰਨਾ ਮਿੱਠਾ ਤੁਸੀਂ ਖਰਾਬ ਕਰੀ ਜਾਂਦੇ ਹੋ।
ਚਲੋ ਹੋਰ ਮੈਂ ਹੋਰ ਬਣਾ ਲਿਆਉਂਦੀ ਡੈਡੀ।
ਹੋਰ ਹੁਣ ਇੰਨਾ ਵੀ ਦੁੱਧ ਖਰਾਬ ਕਰਨ ਦੀ ਲੋੜ ਨਹੀਂ ਮੈਨੂੰ, ਹੋਰ ਬਣਾ ਕੇ ਦੇ, ਹੁਣ ਕੱਲੀ ਭੈਣ ਵਾਸਤੇ ਬਣਾ ਦੇ।
ਹਾਂ, ਘਰ ਜਾਣ ਵਾਲੀਆਂ ਗੱਲਾਂ ਨੇ ਇਹ, ਘਰ ਵਸਾਉਣ ਵਾਲੀਆਂ ਗੱਲਾਂ ਨਹੀਂ ਹੈਗੀਆਂ, ਮੈਂ ਤੈਨੂੰ ਦੱਸਾਂ ਹੈ। ਇੰਨੇ ਸਾਲ ਇਹਦੀ
ਇਹਨੂੰ ਕਦੇ ਨਹੀਂ ਸੀ ਮੈਂ ਇੱਕ ਤੋਂ ਦੋ ਬੋਲਿਆ, ਪਰ ਹੁਣ ਮੈਨੂੰ ਗੁੱਸਾ ਆਉਣ ਲੱਗ ਗਿਆ ਇਹਨਾਂ ਦੀ ਗੱਲਾਂ।
ਕੋਈ ਨੀ, ਨਾ ਬੋਲ, ਤੇਰੇ ਸਿਰ 'ਚ ਗਲੀਆਂ ਕਰੂ। ਹਾਂ, ਚੁੱਪ ਰਿਹਾ ਕਰ, ਤੈਨੂੰ ਕੀ ਲੋੜ ਹੈ ਬੋਲਣ ਦੀ? ਤੈਂ ਜਿਹੜਾ ਘਰ ਪੱਟਣਾ ਸੀ ਉਹ ਪੱਟਤਾ, ਹਾਂ, ਮੈਂ ਮੈਨੂੰ ਨਹੀਂ ਪਤਾ, ਟੱਕਰ ਮਾਰ, ਕੁਛ ਮਰਜ਼ੀ ਕਰ, ਇਹਦਾ ਹੱਲ ਕਰ, ਇਹਨੂੰ ਕਿਤੇ ਮਰਜ਼ੀ ਦਫਾ ਕਰ।
ਫਿਰ ਮੈਂ ਹੁਣ ਦੱਸ ਕਿਹੜੀ ਥਾਂ ਤੇ ਟੱਕਰ ਮਾਰਾਂ, ਮੈਨੂੰ ਤਾਂ ਦੱਸ ਦੇ।
ਜਦੋਂ ਮੈਂ ਇੱਥੇ ਤੇਰੇ ਘਰੇ ਆਵਾਂ, ਮੈਨੂੰ ਇਹ ਨਾ ਦਿਖੇ।
ਇਹ ਕਹਿੰਦੀ ਮੈਂ ਇਹ ਤਾਂ ਕਹਿੰਦੀ ਇਹ ਤਾਂ ਕਹਿੰਦੀ ਕਹਿੰਦੀ ਕਿ ਮੈਂ ਤਾਂ ਗ- ਜਵਾਕ ਗੋਦ ਲੈ ਲਿਆ ਹੈ।
ਹਾਂ, ਕੋਈ ਨਹੀਂ। ਹਾਂ, ਧਰਮਸ਼ਾਲਾ ਬਣਾ ਲੈ ਇੱਥੇ, ਅਨਾਥ ਆਸ਼ਰਮ ਖੋਲ ਲੈ, ਲੋਕਾਂ ਦੇ ਨਾ ਜਿੰਨੇ ਜਵਾਕ ਨੇ ਇੱਥੇ ਗ- ਗੋਦ ਲੈ ਲੈ ਰੱਖੀ ਚੱਲੋ।
ਮੈਂ ਹੁਣ ਮੇਰੀ ਗੱਲ ਸੁਣ, ਇਹ
ਹਾਂ
ਹਾਂ, ਇਹ ਤਾਂ ਮੈਂ ਹੁਣ ਤੈਨੂੰ ਕਿਹਾ- ਗੱਲ ਫੋਨ ਕਰਕੇ ਇਹੀ ਗੱਲ ਤਾਂ ਕੀਤੀ ਸੀ ਵੀ ਤੂੰ ਐ ਦੱਸ ਭੈਣੇ, ਮੇਰੀ ਪਿੰਡ 'ਚ ਕੀ ਰਹਿ ਜੂ, ਕੀ ਮੇਰੀ ਸ਼ਹਿਰ 'ਚ ਇੱਜ਼ਤ ਰਹਿ ਜੂ?
ਹਾਂ, ਮੈਨੂੰ ਨੀ ਇਹ ਤੁਹਾਡੀਆਂ ਗੱਲਾਂ ਚੰਗੀਆਂ ਲੱਗਦੀਆਂ। ਹਾਂ, ਹੁਣ ਜਦੋਂ ਕੋਈ ਚੱਜ ਦਾ ਕੰਮ ਕਰਨਾ ਸੀ ਉਦੋਂ ਭੈਣ ਦੀ ਸਲਾਹ ਨਹੀਂ ਲਈ, ਆ ਹੁਣ ਜਦੋਂ ਪੁੱਠੀਆਂ ਗੱਲਾਂ ਨੇ, ਹੁਣ ਭੈ- ਭੈਣ ਦੀਆਂ ਰਾਇਆਂ ਲੈ ਲਓ, ਹੁਣ ਭੈਣ ਨਾਲ ਕਰ ਲਓ ਸਲਾਹਾਂ।
ਫਿਰ ਹੁਣ ਭਾਈ ਤੂੰ ਮੈਨੂੰ ਤਾਂ ਨਾ ਉਹ ਕਰ, ਹੁਣ ਜਿਹੜਾ ਕੁਝ ਹੋਣਾ ਸੀ ਉਹ ਤਾਂ ਗਿਆ ਹੋ, ਹੁਣ ਤੂੰ ਹੱਲ ਦੱਸ ਇਹਦਾ ਕੀ ਕਰਗੇ,
ਹਾਂ ਹਾਂ, ਹੱਲ ਕੀ ਤੈਨੂੰ ਮੈਂ ਦੱਸੀ ਜਾਨੀ ਆ ਵੀ ਬਸ ਇਹਨੂੰ ਇੱਥੋਂ ਇਸ ਘਰ ਚੋਂ ਦੂਰ ਕਰ ਦੇ।
ਇਹਨੂੰ ਕਿਵੇਂ ਦੂਰ ਕਰਦੇ ਆ, ਇਹ ਜਾਊਗੀ
ਹਾਂ, ਤੇ ਉਹ ਤਾਂ ਹੁਣ ਤੂੰ ਸੋਚ, ਤੂੰ ਸੋਚ, ਕੁਛ ਮਰਜ਼ੀ ਕਰ, ਮੈਥੋਂ ਆਪਦੇ ਭਾਈ ਦਾ ਘਰ ਇਹੋ ਜਿਹਾ ਨੀ ਦੇਖਿਆ ਜਾਂਦਾ ਹੈ। ਕਿੱਥੇ ਤਾਂ ਐ ਹੁੰਦੇ ਧੀਆਂ ਨੂੰ ਵੀ ਪੇਕਿਆਂ ਦੀ ਦੇਲੀ ਵਧੇ, ਕਿੱਥੇ ਹੁਣ ਜਦੋਂ ਮੈਂ ਆਉਣੀ ਆ ਮੈਂ ਭਰੁੰਡ ਹੋ ਜਾਂਦੀ ਆ ਮੱਚ ਕੇ। ਮੇਰਾ ਵੀ ਚਿੱਤ ਪੁੱਛਿਆ ਲੋੜੀ ਦਾ।
ਤੇ ਮੇਰਾ ਕਿਹੜਾ, ਮੈਂ ਕਿਹੜਾ ਸੌਖਾ? ਹੁਣ ਲੋਕ ਮੈਨੂੰ ਇੰਨ- ਇੰਨੇ ਸਾਲ ਹੋ ਗਏ ਮੁੰਡੇ ਦੇ ਵਿਆਹ ਕੀਤੇ ਨੂੰ, ਤਾਂ ਪੁੱਛਦੇ ਨੇ ਲੋਕ ਵੀ ਕੀ ਗੱਲ ਬਈ, ਲੋਕ ਤਾਂ ਇਹੀ ਕਹਿੰਦੇ ਨੇ ਮੁੰਡੇ 'ਚ ਕਸੂਰ ਹੈ।
ਹਾਂ ਹਾਂ ਹਾਂ, ਮੈਨੂੰ ਤਾਂ ਐਂ ਹੈਗਾ ਵੀ ਕਦੋਂ ਮੇਰੇ ਪਿਓ ਦੇ ਬ- ਬਾਹਰ ਮੂਹਰੇ ਨਿੰਮ ਬੰਨੇ ਹੈ। ਤੇ ਤੂੰ ਦੇਖ ਲੈ ਜਦੋਂ ਆਉਣਾ ਆ, ਮੈਨੂੰ ਹੋਰ ਹੀ ਗੱਲਾਂ ਸੁਣਾਤਾ ਆ ਕਿ ਇਹਨਾਂ ਨੇ ਤਾਂ ਗੋਦ ਲੈਣਾ ਜਵਾਕ। ਲੈ ਦੱਸ, ਹੁਣ ਲੋਕਾਂ ਵਾ- ਲੋਕਾਂ ਵਾਸਤੇ ਆਪਣਾ ਕਾਰੋਬਾਰ ਵੀ ਲੋਕ ਸਾਂਭਣਗੇ।
ਮੈਂ ਤਾਂ ਕਿਹਾ ਸੀ ਬਾਈ, ਮੈਂ ਤਾਂ ਇਹਨਾਂ ਨੂੰ ਮੈਂ ਲੈ ਲੋਕ ਕਿਉਂ ਸਾਂਭਣਗੇ?
ਹਾਂ
ਮੈਂ ਤਾਂ ਮੁੰਡੇ ਦਾ ਵਿਆਹ ਦੂਜਾ ਕਰੂੰਗਾ, ਮੈਂ ਇਹਨੂੰ ਸਿ- ਸਿੱਧਾ ਇਹ ਗੱਲ ਕਹਿ ਦੇਣਾ, ਮੈਂ ਇੱਕ ਵਾਰੀ ਸੱਦਣਾ ਗਾ ਵੀ ਆ ਜਾ ਭਰਾ, ਆ ਕੇ ਭਾਲ ਨੂੰ ਕਹਿ ਦੇਣਾ ਵੀ ਮੇਰੇ ਨਾਲ ਬੈਠ ਕੇ ਕਰ ਲੋ ਗੱਲ।
ਹਾਂ ਹਾਂ।
ਸਿੱਧੀ ਗੱਲ ਆ ਵੀ ਇਸ ਤਾਂ ਮੁੰਡੇ ਦਾ ਦੂਜਾ ਵਿਆਹ ਕਰਾਂਗੇ ਅਸੀਂ ਇਹਨੂੰ।
ਮੇਰੀ ਗੱਲ ਸੁਣ, ਇਹਦੇ ਪਿਓ ਨੂੰ ਸੱਦ, ਉਹਦੇ ਨਾਲ ਕਰ ਗੱਲ। ਜੇ ਤਿੰਨ ਪੰਜ ਕਰਨ ਲੱਗਿਆ ਮੈਨੂੰ ਸੱਦੀ, ਮੈਂ ਉਹਦੇ ਨਾਲ ਗੱਲ ਕਰੂੰ ਵੀ ਕੀ ਗੱਲ ਤਾਂ ਇਹ ਸਾਡੇ ਮੱਥੇ ਮਾਰਨੀ ਸੀ ਜਦੋਂ ਤੁਹਾਨੂੰ ਸਾਰਾ ਕੁਝ ਪਤਾ ਸੀਗਾ, ਸਾਡਾ ਘਰ ਪੱਟਣ ਨੂੰ ਥਿਆਇਆ ਸੀਗਾ।
ਹੁਣ ਤੂੰ ਚਾਰ ਦਿਨ ਰਹਿ, ਠੀਕ ਹੈ ਨਾ, ਚਾਰ ਦਿਨ ਰਹਿ ਇੱਥੇ, ਗੱਲਬਾਤ ਕਰਦੇ ਆ ਆਪਾਂ, ਠੀਕ।
ਹਾਂ, ਮੇਰਾ ਤਾਂ ਇੱਥੇ ਕੱਚੀ ਘੜੀ ਖੜਨ ਨੂੰ ਜੀ ਨਹੀਂ ਕਰਦਾ, ਤੂੰ ਕਹਿਣਾ ਚਾਰ ਦਿਨ ਰਹਿ।
ਤੂੰ ਸਾਡੀ ਖਾਤਰ ਹੀ ਰਹਿ ਪਾ ਭੈਣੇ, ਸਾਡੀ ਖਾਤਰ ਹੀ ਰਹਿ ਪਾ।
ਹਾਂ, ਤੁਹਾਡੇ ਖਾਤਰ ਹੀ ਆਈ ਆ, ਜੇ ਮੇਰਾ ਢਿੱਡ ਮੱਚਿਆ ਤਾਂ ਆਈ ਆ, ਹੋਰ ਮੈਂ ਇਹਦੇ ਸੰਨਿਆਂ ਦੀ ਇਹਦੀ ਸ਼ਕਲ ਦੇਖਣ ਆਈ ਆ ਇੱਥੇ, ਇਹਦੇ ਕਰਕੇ ਨਹੀਂ ਆਈ ਹੈਗੀ ਮੈਂ।
ਹੈਂ ਹੂੰ।
ਹਾਂ
ਮੈਨੂੰ ਤਾਂ ਹਰ ਪਾਸੇ ਇਹਨਾਂ ਨੇ ਨੀਵਾਂ ਝੁਕਾਤਾ ਇਹਨੇ, ਕਿੱਥੋਂ ਇਹ ਬੱਲੇ ਮੱਥੇ ਵਾਲੀ ਪ- ਪੇਸ਼ ਪੈ ਗਈ ਸਾਡੇ।
ਹਾਂ ਹਾਂ, ਖਬਰ ਹੈ ਤੂੰ ਕਿਉਂ ਇਹ ਲੋਕਾਂ ਦੇ ਫੈਸਲੇ ਕਰਾਉਂਦਾ ਕਰਾਉਂਦਾ ਆਪਦੇ ਘਰ ਦਾ ਇੱਕ ਕਾਰਜ ਤੇ ਇੱਥੋਂ ਸੁੱਧ ਨਾ ਹੋਇਆ।
ਹੁਣ ਮੈਨੂੰ ਮੈਨੂੰ ਤਾਂ ਇਸੇ ਕਰਕੇ ਮੈਨੂੰ ਤਾਂ ਐਂ ਹੋ ਗਿਆ ਵੀ ਚੱਲ ਫੈਕਟਰੀ ਮੁੰਡੇ ਦੇ ਨਾਂ ਕਰਾਈ ਜਾਂਦਾ ਇੱਕ, ਚੱਲ ਇਹਦਾ ਅੱਡ ਕਾਰੋਬਾਰ ਸ਼ੁਰੂ ਹੋ ਜਾਊਗਾ ਵੀ ਚੱਲ।
ਹਾਂ ਹਾਂ, ਫੈਕਟਰੀ ਨੂੰ ਸਿਰ ਤੇ ਚੱਕ ਲਾ, ਫੈਕਟਰੀ ਨਾਲ ਲੈ ਕੇ ਮਰ ਜਾਓ, ਇੱਥੇ ਹੀ ਰਹਿ ਜਾਣਗੀਆਂ ਸਾਰੀਆਂ ਫੈਕਟਰੀਆਂ। ਹਾਂ, ਘਰੇ ਜਵਾਕ ਹੋਵੇ, ਬ- ਬੰਦੇ ਦੇ ਘਰੇ ਰੌਣਕ ਰਹਿੰਦੀ ਹੈ, ਜੀ ਲੱਗਦਾ ਹੈਗਾ।
ਉਹਦੇ ਆਏ
ਆ ਦੇਖ ਲੈ ਹੁਣ ਇੱਥੇ ਕੰਧਾਂ 'ਚ ਸੁੰਨਿਆ ਵਾਂਗੂ ਵੱਜਦੇ ਪੀ ਜਾਓ। ਹਾਂ, ਆਪਦੀਆਂ ਵੀ ਜਿਹੜੀਆਂ ਫੈਕਟਰੀਆਂ ਫਿਰ ਉਹ ਲੋਕ ਸਾਂਭਣਗੇ।
ਮੈਨੂੰ ਤਾਂ ਬੜੀ ਬੁਰੀ ਲੱਗਣ ਲੱਗੀ, ਮੈਂ ਤਾਂ ਹੁਣ ਇਹਨੂੰ ਨਾ ਤਾਂ ਕੋਈ ਚੀਜ਼ ਫੜ ਕੇ ਖਾਣਾ।
ਹਾਂ ਹਾਂ,
ਉਹ ਜੀ ਸੱਤਿਆ ਤੇਰੀ ਭਰਜਾਈ, ਉਹਦਾ ਹਾਲ ਹੈ ਉਹਨੂੰ ਜੇ ਕੁਝ ਕਹਿੰਦੇ ਆਂਗੇ ਤਾਂ
ਮੇਰੀ ਗੱਲ ਸੁਣ, ਮੈਨੂੰ ਤਾਂ ਇਹ ਸਤਰੋਈ ਜਮੀ ਚੰਗੀ ਲੱਗਦੀ, ਇਹਦੇ ਉਹੀ ਮੱਥੇ ਦੀ ਭਾਗ ਹੈ ਨਹੀਂ ਹੈ। ਦੇ ਲਾ ਮੂੰਹ ਤਾਂ ਦੇਖ ਲੈ, ਫੁੱਟੀ ਕਰੂੰਡੀ ਵਾਂਗੂ ਕਰੀ ਫਿਰਦੀ ਹੈਗੀ। ਜਿਹਦਾ ਬੁੱਥਾ ਹੀ ਇਹ ਜਿਹਾ, ਉਹਨੇ ਕੀ ਕੀ ਉਹਨੇ ਆਪਣੇ ਘਰੇ ਰੰਗ ਲਾਉਣੇ ਸੀ।
ਕਦੇ ਮੈਂ ਇਹਨੂੰ ਇਸ ਕੁੜੀ ਨੂੰ ਕਦੇ ਮੈਂ ਖੁਸ਼ ਨਹੀਂ ਵੇਖਿਆ, ਕਦੇ ਮੈਂ ਉਹ ਹੱਸ ਕੇ ਇਹਨੂੰ ਇੰਨੀ ਦੂਰ ਦੂਰ ਤੱਕ ਚੰਡੀਗੜ੍ਹ ਤੱਕ ਇਹਨੂੰ ਕਹਿੰਦਾ ਵੀ ਜਾ ਆਓ, ਘੁੰਮਿ ਆਓ ਬਾਹਰ, ਕਸੌਲੀ ਘੁੰਮਿ ਆਓ, ਪੈਸੇ ਦੇ ਦੇ ਕੇ ਤੋਰਦਾ।
ਹਾਂ ਹਾਂ ਹਾਂ।
ਇਹ ਇਹ ਇਹਦਾ ਮੂੰਹ ਐਂ ਦਾ ਨਹੀਂ।
ਨਹੀਂ, ਫੇਰ ਫੇਰ ਤੂੰ ਆਈ ਹਿਸਾਬ ਲਾ ਲਾ, ਦੇਖ ਵੀ ਇਹ ਏਡੇ ਵੱਡੇ ਫੈਕਟਰੀਆਂ ਵਾਲੇ ਮਾਲਕ ਦੀ ਪਿਓ ਦੀ ਧੀ ਹੈ। ਹੈ ਕਦੇ ਇਹਦੇ ਚੱਜ ਦਾ ਕੱਪੜਾ ਲੀੜਾ ਪਾਇਆ ਦੇਖਿਆ ਹੈਗਾ? ਦੇਖਿਆ ਕਦੇ ਵੀ ਇਹ?
ਕੱਪੜਾ ਲੀੜਾ ਤਾਂ ਆਪਾਂ ਇੱਥੋਂ ਲੈ ਕੇ ਦੇਣਾ, ਇੱਥੋਂ ਲੈ ਕੇ ਹੁਣ ਜੇ ਤਾਂ ਮੁੰਡੇ ਨਾਲ ਲੈ ਕੇ ਜਾਊਗੀ ਆਪਦੀ ਪਸੰਦ ਦੀ ਚੀਜ਼ ਲੈ ਕੇ ਆਉਂਦੀ ਹੈ।
ਹਾਂ
ਜੇ ਅਸੀਂ ਲਿਆ ਦਈਏ ਜਾਂ ਲਾ- ਲਾਡੀ ਕੋਈ ਉਹ ਕਰ ਲਵੇ, ਬਥੇਰਾ ਕਹਿੰਦਾ ਆਪਣੇ ਉਧਰੋਂ ਚੱਕ ਕੇ ਪਾ ਲਓ, ਜਿਹੜਾ ਜਿਹੜਾ ਵੀ ਹੈਗਾ ਦੁਕਾਨ ਤੋਂ ਚੱਕ ਲਓ।
ਹਾਂ ਹਾਂ, ਕਾਹਨੂੰ ਪਾ ਲੈ ਜਿਹੜਾ ਤੇਰੇ ਘਰ ਦਾ ਜਲੂਸ ਕੱਢਣਾ ਹੈਗਾ, ਉਹ ਕੁਝ ਲੋਕਾਂ 'ਚ ਕਢਾ ਲੈ, ਕੁਝ ਤੂੰ ਜਦੋਂ ਘਰੇ ਰਿਸ਼ਤੇਦਾਰ ਆਉਂਦੇ ਆ ਉਦੋਂ ਕਢਾ ਲਿਆ ਕਰ। ਹਾਂ
ਹੁਣ ਮੇਰੀ ਗੱਲ ਸੁਣ ਭਾਈ, ਮੇਰਾ ਤਾਂ ਹੁਣ ਤੇਰੀ ਭਰਜਾਈ ਵੀ ਸਾਥ ਨਹੀਂ ਦਿੰਦੀ ਹੈ, ਉਹ ਵੀ ਆਪਦੇ ਹਿਸਾਬ ਨਾਲ ਚੱਲਦੀ ਆ।
ਹਾਂ
ਉਹ ਵੀ ਕਹਿੰਦੀ ਮੈਂ ਨਹੀਂ ਇਸ ਉਹ ਕਰਦੀ। ਮੁੰਡਾ ਤਾਂ ਆਪ ਮੁੰਡਾ ਕਹੀ ਜਾਂਦਾ, ਕਹਿੰਦਾ ਮੈਂ ਤਾਂ ਇੱਥੇ ਰਹਿੰਦਾ ਨਹੀਂ, ਮੈਂ ਨਿਕਲਦਾ ਵੀ ਮੈਂ ਫਸ ਗਿਆ, ਮੈਨੂੰ ਦੱਸੋ ਕੀ ਕਰਾਂ।
ਹਾਂ, ਬੈਠਾ ਕੰਧਾਂ 'ਚ ਟੱਕਰਾਂ ਮਾਰ ਲਿਆ ਕਰ, ਕੱਲਾ ਜਾਣਾ।
ਹਾਂ,
ਹਾਂ, ਮੁੰਡਾ ਵੀ ਕੀ ਕਰੇ, ਮੁੰਡੇ ਦੀ ਜਾਨ ਨੂੰ ਸਿਆਪੇ ਤਾਂ ਤੈਂ ਪਾਏ ਨੇ।
ਉਹ ਮੈਨੂੰ ਗੱਲ ਪੈਂਦਾ ਗਾ, ਕਹਿੰਦਾ ਕਿ ਤੂੰ ਮੇਰੇ ਨਾਲ ਆਹ ਹਾਲ ਕਰਕੇ ਰੱਖ ਤੂੰ ਮੇਰੀ ਜ਼ਿੰਦਗੀ ਰੋਲਤੀ।
ਹਾਂ, ਫਿਰ ਕਹਿਣਾ ਹੀ ਆ ਭਾਈ, ਅਗਲਾ ਸੱਚੀਆਂ ਕਹਿੰਦਾ। ਮੈਂ ਤੈਨੂੰ ਦੱਸਾਂ, ਆਪਾਂ ਤਾਂ ਮੈਂ ਤਾਂ ਮੁੰਡੇ ਨਾਲ ਦੀ ਆ, ਮੈਂ ਤਾਂ ਤੈਨੂੰ ਸਿੱਧੀ ਗੱਲ ਦੱਸਤੀ ਭਰਾਵਾ, ਸਾਰੇ ਕਸੂਰ ਤੇਰੇ 'ਚ ਨੇ। ਹਾਂ,
ਮੈਨੂੰ ਚੱਲ ਮੇਰਾ ਕਸੂਰ ਸੀ, ਮੈਥੋਂ ਗਲਤੀ ਹੋ ਗਈ, ਮੈਂ ਤਾਂ ਹੱਥ ਜੁੜ ਕੇ ਗਲਤੀ ਮੰਨੀ ਹੈ ਨਾ। ਮੈਂ ਤਾਂ ਇਹ ਗੱਲ ਕਹਿਣਾ ਭੈਣੇ, ਹੱਲ ਕਰਕੇ ਦੇ ਹੁਣ ਇਸ ਗੱਲ ਦਾ।
ਫਿਰ ਹੁਣ ਤੈਨੂੰ ਦੱਸੀ ਤਾਂ ਜਾਂਦੀ ਆ, ਹੁਣ ਹੱਲ ਨੂੰ ਭੈਣ ਕਿਹੜਾ ਕੋਈ ਮੰਤਰ ਮਾਰਦੇ ਹੈ। ਹੁਣ ਤੈਨੂੰ ਕਹਿਤਾ ਵੀ ਭਾਈ ਇਹਦਾ ਇਹਦੇ ਪਿਓ ਨੂੰ ਸੱਦ, ਉਹਨੂੰ ਕਹੇ ਵੀ ਭਾਈ ਹੁਣ ਤੂੰ ਸਾਡੇ ਘਰ ਦਾ ਹੱਲ ਦੱਸ, ਅਸੀਂ ਕੀ ਕਰੀਏ।
ਕੀ ਕਿਵੇਂ ਕਰਾਂ ਇਹਨਾਂ ਨਾਲ ਗੱਲ ਇਹਦੇ ਪਿਓ ਨਾਲ?
ਤੈਨੂੰ ਉਹ ਦੱਸੂ ਮੁੜ ਕੇ, ਨਹੀਂ ਕਹਿ ਵੀ ਆਪਦੀ ਕੁੜੀ ਨੂੰ ਲੈ ਜਾ, ਮੈਂ ਤਾਂ ਆਪਦਾ ਮੁੰਡਾ ਹੋਰ ਵਿਆਹੂੰ, ਗੱਲ ਖਤਮ। ਹਾਂ, ਹੁਣ ਆਪਾਂ ਕਿੰਨੀ ਕੁ ਸਾ- ਸਾਰੀ ਉਮਰ ਆਈ ਬੈਠੇ ਰਹਾਂਗੇ?
ਸਾਡੀ ਦੋਸਤੀ ਤਾਂ ਟੁੱਟ ਜੂ ਜਮਾਂ।
ਹਾਂ, ਸੱਤਾ ਕਿੱਲਿਆਂ ਦੀ ਸਵਾਹ ਚ ਪਵੇ ਤੇਰੀ ਦੋਸਤੀ, ਬਣਿਆ ਦੋਸਤੀ ਦਾ। ਹਾਂ, ਟੁੱਟ ਜੂ ਇਹਦੀ ਦੋਸਤੀ ਨਾਲੇ ਹੋਰ ਆ ਦੋਸਤੀ ਨੇ ਸਿਆਪੇ ਪਾਏ ਨੇ। ਜੇ ਤੇਰੀ ਦੋਸਤੀ ਕਿਸੇ ਚੰਗੇ ਬੰਦੇ ਨਾਲ ਹੁੰਦੀ, ਆਹ ਕੰਡੇ ਕਾਹਨੂੰ ਚੁਗਣੇ ਪੈਂਦੇ ਹੁਣ। ਹਾਂ ਹਾਂ, ਚੱਲ ਬਸ ਮੇਰਾ ਤਾਂ ਬਲੱਡ ਵਧਾਤਾ ਆਉਂਦੀ ਦਾ।
ਚਲ ਕਰ ਦਿੰਦਾ ਫੋਨ।
ਹਾਂ, ਹੁਣ ਮੈਂ ਤਾਂ ਗ- ਜ- ਜਾਨੀ ਆ ਉੱਥੋਂ ਦਵਾਈ ਲੈਣੀ ਆ।
ਚੱਲ ਤੂੰ ਚੱਲ ਮੇਰੀ ਗੱਲ ਸੁਣ, ਚੱਲ ਮੈਂ ਤੈਨੂੰ ਲੈ ਚੱਲਦਾ, ਨਾਲ ਤਾਂ ਮੈਂ ਦਵਾਈ ਦਵਾ ਲਿਆਉਣਾ ਗਾ, ਠੀਕ ਹੈ?
ਹਾਂ ਹਾਂ,
ਨਾਲੇ ਉਹੀ ਗੱਲ ਛੱਡ, ਇਹਦੀ ਚਾਹ ਦਾ ਕੀ ਹੈ, ਅੱਜ ਹੁਣ ਦੇਖ ਲੈ ਦੋ ਦੋ ਘੰਟੇ ਚਾਹ ਲੈ ਕੇ ਨਹੀਂ ਆਉਂਦੀ।
ਲੈ ਕੇ ਬਸ ਪਤਾ ਹੀ ਹੈ, ਪਤਾ ਹੀ ਹੈ ਇਹਦਾ।
ਠੀਕ ਹੈ, ਹਾਂ ਚੱਲ ਆ ਜਾ, ਮੈਂ ਤੈਨੂੰ ਉਸ ਨਾਲ ਦੁਕਾਨ ਤੇ ਜਾਇਆ।
ਹਾਂ ਹਾਂ, ਚੱਲ ਉੱਥੇ ਡਾਕਟਰ ਦੇਖ ਜੇ ਹੈਗਾ, ਮੇਰੇ ਤਾਂ ਬਲੱਡ ਚੈੱਕ ਕਰਾ ਕੇ ਲਿਆ, ਮੇਰੇ ਤਾਂ ਹੀ ਪੜਾਕਾ ਪਈ ਜੂ, ਗੋਲੀਆਂ ਵੀ ਨਾਲ ਲੈ ਕੇ ਆਉਣੀਆਂ ਭੁੱਲ ਗਈ।
ਚੱਲ ਕੋਈ ਨਹੀਂ, ਕੋਈ ਨੀ, ਦਵਾਈ ਦਵਾ ਲਿਆਉਣਾ ਤੈਨੂੰ ਅੱਜ।
ਹਾਂ ਹਾਂ, ਆ ਜਾ, ਜਿੰਨੇ ਦਿਨ ਤੇਰੇ ਘਰੇ ਰਹੂੰ ਹੁਣ ਦਵਾਈਆਂ ਹੀ ਖਾਈ ਜਾਊਗੀ।
ਕੋਈ ਨਹੀਂ, ਮੇਰਾ ਘਰ ਕਿਹੜਾ ਤੇਰਾ ਆਪਦਾ ਘਰ ਨਹੀਂ ਹੈਗਾ, ਇਹ ਵੀ ਬਰਾਬਰ ਦਾ ਘਰ ਹੀ ਆ ਉਹਨਾਂ ਤੇਰਾ।
ਹਾਂ।